ਹੋਇਆ ਵਾ ਤੇ ਮੈਂ ਖਾਸ ਕਰਕੇ ਇਸ ਇਲਾਕੇ ਦਾ ਵਸਨੀਕ ਹੋਣ ਦੇ ਨਾਤੇ ਉਹਨਾਂ ਸਾਰੇ ਸੱਜਣਾ ਦਾ, ਭਾਵੇਂ ਉਹ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਨ, ਚਾਹੇ ਉਹ ਸਾਡੇ ਪੰਜਾਬ ਦੇ ਭਾਈਚਾਰੇ 'ਚੋਂ ਉੱਠੇ ਸਨ ਜਾਂ ਵੱਖ-ਵੱਖ ਜਥੇਬੰਦੀਆਂ 'ਚੋਂ ਆਏ ਸਨ, ਸਾਰਿਆਂ ਨੇ ਹੀ ਵੱਧ ਚੜ੍ਹ ਕੇ ਸਾਡੇ ਇਲਾਕੇ ਦੀ ਸੇਵਾ ਕੀਤੀ ਆ ਤੇ ਸਾਡੇ ਇਲਾਕੇ ਨੂੰ ਜਿਹੜਾ ਦੁੱਖ ਸੀ ਉਹਨੂੰ ਥੋੜ੍ਹਾ ਜਿਹਾ ਜਿਸ ਤਰ੍ਹਾਂ ਰਾਹਤ ਮਿਲੀ ਸਾਨੂੰ, ਠੀਕ ਆ। ਵੱਧ ਚੜ੍ਹ ਕੇ ਲੋਕਾਂ ਨੇ ਇਹ ਨਹੀਂ ਵੇਖਿਆ, ਹਰ ਚੀਜ਼ ਈਚ ਐਂਡ ਐਵਰੀ ਜਿਹੜੀ ਜਿਹੜੀ ਫੈਸਿਲਿਟੀ ਸੀ ਸਾਨੂੰ ਉਹਨਾਂ ਨੇ ਪ੍ਰੋਵਾਈਡ ਕਰਵਾਈ ਆ। ਤੇ ਅੱਜ ਸਾਡੇ ਜਿਹੜੇ ਭਾਈਚਾਰੇ ਤੋਂ ਸਾਡੇ ਰੰਧਾਵਾ ਸਾਹਿਬ ਖਾਸ ਕਰਕੇ ਸਾਡੇ ਇੱਥੋਂ ਦੇ ਇਲਾਕੇ ਦੇ ਐਮਪੀ ਨੇ ਤੇ ਉਹ ਉਪ ਮੁੱਖ ਮੰਤਰੀ ਵੀ ਰਹੇ ਨੇ ਸਾਡੇ ਕੋਲ, ਤੇ ਉਹਨਾਂ ਨੇ ਉਪਰਾਲੇ ਦੇ ਸਦਕਾ ਸਾਡੇ ਬੱਚਿਆਂ ਵਾਸਤੇ ਉਹਨਾਂ ਨੇ ਅੱਜ ਯੂਨੀਫਾਰਮ ਭੇਜੀ ਆ। ਅਸੀਂ ਆਪਣੇ ਸਕੂਲ ਵੱਲੋਂ, ਸਾਡੇ ਪ੍ਰਿੰਸੀਪਲ ਸਰਦਾਰ ਪਰਮਿੰਦਰ ਸਿੰਘ ਬੇਦੀ ਵੱਲੋਂ ਤੇ ਸਮੂਹ ਸਟਾਫ ਵੱਲੋਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ। ਕੁਲਵਿੰਦਰ ਸਿੰਘ ਪਾਲੀ।
ਪਹਿਲਾਂ ਆਪਾਂ ਵੰਡ ਲਈਏ ਤੇ ਆਪਾਂ ਇਸ ਤੋਂ ਬਾਅਦ ਐਡਰੈਸ ਕਰ ਲਾਂਗੇ।
ਹਾਂ, ਦੋ ਮਿੰਟ।
ਠੀਕ ਹੈ।
ਠੀਕ ਹੈ ਜੀ, ਠੀਕ ਹੈ। ਸੋ ਆਪਾਂ ਲਿਸਟ ਬਣਾਈ ਹੋਈ ਹੈ ਬੱਚਿਆਂ ਦੀ।
ਹਾਂ ਹਾਂ।
ਤੇ
ਬਾਬੂਲਾਲ ਜੀ, ਇਹਨਾਂ ਨੂੰ ਅੱਗੇ ਖਿਲਾਰੀ ਜਾਓ।
ਆਇਓ ਆਇਓ, ਅੱਗੇ ਅੱਗੇ ਭੱਟੀ ਸਾਹਿਬ ਕਰੋ ਅੱਗੇ।
ਜਾਂ ਇੱਕ ਮਿੰਟ ਇਸ ਤਰ੍ਹਾਂ ਕਰਦੇ ਹਾਂ, ਇਹਨਾਂ ਨੂੰ ਬਿਠਾਈ ਜਾਓ ਸਾਹਮਣੀ ਲਾਈਨ 'ਚ, ਫਿਰ ਗਰੁੱਪ ਫੋਟੋ ਕਰ ਲਾਂਗੇ।
ਹਾਂਜੀ ਬੇਟੇ, ਸੈਵਨਥ ਕਲਾਸ ਦੇ ਬੱਚੇ ਆਜੋ। ਅਹ ਆਕਾਸ਼, ਗੁਰਵਿੰਦਰ, ਸੌਰਵ, ਪੀਟਰ, ਦਕਸ਼।
ਜੀ ਪ੍ਰਧਾਨ ਜੀ, ਅੱਜ ਬੱਚਿਆਂ ਦੇ ਸਕੂਲ ਦੇ ਵਿੱਚ ਤੁਸੀਂ ਆਏ ਹੋ ਜੀ, ਕਿਹੜੀ ਕਿਹੜੀ ਆਈਟਮ ਜਿਹੜੀ ਅੱਜ ਜਿਹੜੀ ਇਹਨਾਂ ਨੂੰ ਮੁਹੱਈਆ ਕਰਾਈ ਹੈ ਜੀ?
ਅੱਜ ਮੈਂ ਤੇ ਸਭ ਤੋਂ ਪਹਿਲਾਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਾਡੇ ਮੈਂਬਰ ਪਾਰਲੀਮੈਂਟ ਗੁਰਦਾਸਪੁਰ ਤੋਂ, ਜਿਨ੍ਹਾਂ ਨੇ ਡੇਰਾ ਬਾਬਾ ਨਾਨਕ ਦੇ ਮਤਲਬ ਸ਼ਹਿਰ ਦੇ ਦੋਨੋਂ ਸਕੂਲ, ਗਰਲ ਸਕੂਲ ਔਰ ਬੁਆਏ ਸਕੂਲ ਔਰ ਹੋਰ ਵੀ ਹਲਕੇ ਦੇ ਵਿੱਚ ਸਕੂਲ ਜੋ ਆਪਣੇ ਉਹਨਾਂ ਨੂੰ ਜੋ ਵੀ ਵਰਦੀਆਂ ਜ਼ਰੂਰਤ ਅਨੁਸਾਰ ਜੋ ਜੋ ਵੀ ਜੈਕਟ, ਚਾਹੇ ਉਹ ਸਵੈਟਰ ਵਗੈਰਾ, ਜੋ ਵੀ ਯੂਨੀਫਾਰਮ ਸਕੂਲ ਵੱਲੋਂ ਇਹਨਾਂ ਨੇ ਜੋ ਉਹਨਾਂ ਨੂੰ ਅ, ਆਪਣੀ ਰਿਕੁਆਇਰਮੈਂਟ ਦਿੱਤੀ, ਉਹਦੇ ਅਨੁਸਾਰ ਇੱਥੇ ਭੇਜੀਆਂ ਗਈਆਂ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡੇ ਐਮਪੀ ਸਾਹਿਬ ਦਾ ਵੈਸੇ ਹੀ ਡੇਰਾ ਬਾਬਾ ਨਾਨਕ ਦੇ ਨਾਲ ਤੇ ਸ਼ੁਰੂ ਤੋਂ ਹੀ ਅ, ਲਗਾਵ ਰਿਹਾ ਔਰ ਇਸ ਸਕੂਲ ਦੇ ਨਾਲ ਤੇ ਇਹ ਦੋਨਾਂ ਸਕੂਲਾਂ ਦੇ ਨਾਲ ਖਾਸ ਕਰਕੇ ਉਹ ਬੱਚਿਆਂ ਦੇ ਮਸਲੇ 'ਚ, ਕਿਉਂਕਿ ਜਦੋਂ ਦਾ ਥੋੜ੍ਹੀ ਹੜ੍ਹਾਂ ਦੇ ਵਿੱਚ ਪ੍ਰੋਬਲਮ ਆਈ ਆ, ਉਹ ਉਦੋਂ ਦੇ ਹੀ ਲੱਗੇ ਰਹਿੰਦੇ ਹਲਕੇ ਦੀ ਸੇਵਾ ਕਰਨ। ਔਰ ਕੁਛ ਬੱਚਿਆਂ ਨੂੰ ਵੀ ਜ਼ਿਆਦਾ ਪ੍ਰੋਬਲਮ ਹੈ ਵੀ ਕਈਆਂ ਦੇ ਕੋਲ ਵਰਦੀਆਂ ਵਰਦੀਆਂ ਦੀ ਪ੍ਰੋਬਲਮ ਆਈ ਆ, ਔਰ ਉਹਦੇ ਚੱਕਰ 'ਚ ਉਹਨਾਂ ਨੇ ਸਾਰਾ ਇਹ ਮਤਲਬ ਅ, ਬ- ਬੱਚਿਆਂ ਨੂੰ ਭੇਜੀਆਂ।
ਜੀ ਬੇਦੀ ਸਾਹਿਬ।
ਅੱਜ ਸਾਡੀ ਸੰਸਥਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਡੇਰਾ ਬਾਬਾ ਨਾਨਕ ਵਿਖੇ ਸਾਡੇ ਮਾਨਯੋਗ ਹਲਕੇ ਦੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੀ ਰਹਿਨੁਮਾਈ ਹੇਠ ਬੱਚਿਆਂ ਨੂੰ ਗਰਮ ਸਵੈਟਰ, ਜਰਾਬਾਂ, ਹੋਰ ਜ਼ਰੂਰੀ ਵਸਤਾਂ ਜਿਹੜੀਆਂ ਪ੍ਰਦਾਨ ਕੀਤੀਆਂ ਗਈਆਂ। ਔਰ ਅਸੀਂ ਲਿਖ ਕੇ ਭੇਜਿਆ ਸੀ। ਉਹਨਾਂ ਦਾ ਹਮੇਸ਼ਾ ਲਗਾਓ ਵੀ ਰਿਹਾ ਬੱਚਿਆਂ ਦੇ ਨਾਲ। ਗਾਹੇ ਬਗਾਹੇ ਉਹ ਸਾਡੇ ਕੋਲ ਆਉਂਦੇ ਨੇ, ਸਾਡੀਆਂ ਜ਼ਰੂਰਤਾਂ ਪੁੱਛਦੇ ਨੇ ਤੇ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਕਰਦੇ ਨੇ, ਤੇ ਸਾਨੂੰ ਉਮੀਦ ਹੈ ਕਿ ਹਮੇਸ਼ਾ ਉਹ ਸਾਡੇ ਨਾਲ ਰਹਿਣਗੇ। ਸਾਡੀ ਔਖੀ ਘੜੀ ਵਿੱਚ ਵੀ ਸਾਡੇ ਜਿਹੜੇ ਗਰੀਬ ਘਰਾਂ ਤੋਂ ਮਾਪੇ ਅ, ਬੱਚੇ ਆਉਂਦੇ ਨੇ, ਉਹਨਾਂ ਦਾ ਹਮੇਸ਼ਾ ਹੀ ਉਹਨਾਂ ਨੂੰ ਖਿਆਲ ਰਹਿੰਦਾ। ਅਮੂਮਨ ਪੁੱਛਦੇ ਰਹਿੰਦੇ ਨੇ ਕਿ ਜੇ ਜ਼ਰੂਰਤ ਹੈ ਤੇ ਦੱਸੋ, ਤੇ ਉਸੇ ਵੇਲੇ ਸਾਡੀ ਜ਼ਰੂਰਤ ਜਿਹੜੀ ਹੈ ਪੂਰੀ ਰਹੇਗਾ। ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਕਿ ਉਹਨਾਂ ਨੇ ਆ ਕੇ ਸਾਡੇ ਬੱਚਿਆਂ ਨੂੰ ਸ- ਮਤਲਬ ਸਹਿਯੋਗ ਦਿੱਤਾ ਤੇ ਉਹਨਾਂ ਦੀ ਠੰਡ ਦੇ ਵਿੱਚ, ਇੱਦਾਂ ਔਖੇ ਦਿਨਾਂ ਵਿੱਚ ਉਹਨਾਂ ਦੀ ਸੇਵਾ ਸੰਭਾਲ ਕਰਕੇ ਸਾਡੇ ਲਈ ਇੱਕ ਮਾਣ ਵਾਲੀ ਗੱਲ ਹੈ। ਮੈਂ ਧੰਨਵਾਦ ਕਰਦਾ ਇਹਨਾਂ ਸਾਰਿਆਂ ਦਾ। ਉਮੀਦ ਕਰਦਾ ਕਿ ਅੱਗੋਂ ਵੀ ਜਦੋਂ ਸਾਨੂੰ ਲੋੜ ਪਏ ਤੇ ਸਾਡੀ ਸੇਵਾ ਵਿੱਚ ਹਮੇਸ਼ਾ ਇਸੇ ਤਰ੍ਹਾਂ ਹੀ ਸਾਡੇ ਨਾਲ ਖੜੇ ਰਹਿਣ।
ਨਹੀਂ, ਉਹ ਘਰੋਂ ਸਮਾਨ ਨਾ ਖਾਂਦਾ ਜੇ ਕਿਸੇ ਨੇ।